ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਬੜਾ ਘੈਂਟ ਹੋਊਗਾ। ਅੱਜ ਆਪਾਂ ਆਪਣੇ ਲੱਡੂ ਦੀ ਚੱਲ ਕਰਾਉਣ ਚੱਲੇ ਆਂ ਫੋਟੋ ਸ਼ੂਟ। ਫੋਟੋ ਸ਼ੂਟ ਜਿੱਥੇ ਕਰਾਉਣ ਚੱਲੇ ਆਂ, ਲੋਕੇਸ਼ਨ ਦਿਖਾਉਣਾ ਤੁਹਾਨੂੰ, ਬੜੀ ਸੋਹਣੀ ਹੈ। ਆਪਾਂ ਕਰਾਉਣ ਪਹੁੰਚ ਗਏ ਫੋਟੋ ਸ਼ੂਟ ਕਾਕੇ ਦਾ। ਕਰਨਾ ਪਹਿਲਾਂ ਅਸੀਂ ਆਪ ਸੀਗਾ, ਬਟ ਫਿਰ ਸਾਡੇ ਕੋਲ ਸੈਟਅਪ ਨਹੀਂ ਸੀਗਾ ਤੇ ਹੁਣ ਆਪਾਂ ਕਰਾਉਂਦੇ ਆ। ਜਿੱਥੇ ਪਹੁੰਚੇ ਆ, ਲੋਕੇਸ਼ਨ ਦੇਖੋ ਬੜੀ ਸੋਹਣੀ ਹੈ। ਹੁਣ ਹਾਊਸ ਨੰਬਰ ਹੈਗਾ ਇੱਕ ਸੌ ਅੱਠ। ਸੋ ਆਪਾਂ ਹੁਣ ਦੇਖਦੇ ਆਂ, ਨਾਲੇ ਤੁਹਾਨੂੰ ਦਿਖਾਉਂਦੇ ਆ ਕੀ ਕਰਦੇ ਆ ਅੱਜ ਆਪਾਂ। ਨਿਊਜ਼ੀਲੈਂਡ ਕੰਟਰੀ ਸੋਹਣੀ ਬਹੁਤ ਆ, ਸਾਫ ਸੁਥਰੀ ਤੇ ਹਰਿਆਲੀ ਦੇਖੋ, ਹਰ ਜਗ੍ਹਾ ਹਰਿਆਲੀ। ਘਰ ਘਰ ਇੰਨੇ ਸੋਹਣੇ ਬਣੇ ਹੋਏ ਨਾ ਉਹ, ਬਹੁਤ ਘੈਂਟ। ਮਿੱਤਰੋ, ਉਰੇ ਘਰਾਂ ਦੇ ਨੰਬਰ ਅਸੀਂ ਪੜ੍ਹੇ ਨਹੀਂ ਹੈਗੇ, ਪੜ੍ਹੇ ਨਹੀਂ ਹੈਗੇ, ਮਤਲਬ ਲੱਗੇ ਹੀ ਨਹੀਂ ਹੈਗੇ ਉਰੇ।
ਇੱਕ ਘਰ।
ਇੱਕ ਘਰ ਸੀਗਾ, ਸੀਗਾ ਕਿਤੇ ਤਿੰਨ ਚਾਰ ਘਰ ਇਕੱਠੇ ਆ, ਉਹ ਐਡਾ ਵੱਡਾ ਇੱਕੋ ਘਰ ਸੀਗਾ ਉਹ।
ਪਹਿਲੀ ਵਾਰ ਦੇਖਿਆ ਨਾ ਏਡਾ ਘਰ।
ਹਾਂ ਹਾਂ, ਉਹ ਵੀ ਬ੍ਰਿਕ ਐਂਡ ਟਾਇਲ ਵਾਲਾ। ਇੱਕ ਸੌ ਚਾਰ ਇੱਧਰੋਂ ਕਹਿੰਦਾ ਸੀਗਾ ਨਾ ਉਹ ਇੱਕ ਸੌ ਅੱਠ। ਆਹ ਲੱਗਿਆ ਹੋਇਆ ਇੱਕ ਸੌ ਅੱਠ ਦਾ ਬੋਰਡ। ਕਿੰਨੇ ਕਿੰਨੇ ਕੁ ਬੋਰਡ ਲਾਏ ਵੀ ਤੁਸੀਂ, ਐਡੇ ਐਡੇ ਘਰ ਬਣਾਏ ਹੋਏ ਆ ਲੋਕਾਂ ਨੇ ਉਰੇ। ਕਮ ਸੇ ਕਮ ਨੈਵੀਗੇਸ਼ਨ ਤਾਂ ਆਪਣੀ ਸਹੀ ਕਰ ਲਓ। ਗ੍ਰੀਨਰੀ ਜੀ ਕਿੰਨੀ ਘੈਂਟ ਲੱਗਦੀ ਐ, ਲੱਗਦਾ ਜਿਵੇਂ ਜੰਗਲਾਂ ਜਿਹੇ ਚ ਨੂੰ ਜਾ ਰਹੇ। ਲਓ ਜੀ, ਇੱਕ ਸੌ ਅੱਠ ਤੇ ਪਹੁੰਚ ਗਏ। ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ, ਅੱਗੇ ਜਾ ਕੇ ਕਿੱਥੇ ਕਾ ਇੱਕ ਸੌ ਅੱਠ ਇਹੀ ਹੈ। ਕਾਕਾ ਹੋ ਗਿਆ ਰੈਡੀ ਸ਼ੂਟ ਲਈ ਹੈ ਵੀ।
ਇੱਕ ਸੈਕਿੰਡ।
ਲਓ ਜੀ, ਨੈਕਸਟ ਸੈਟਅਪ ਆ ਗਿਆ ਇਸਕਾ। ਬੁਲਬੁਲੇ ਬਾਲ ਰਹੇ ਅੱਜ ਤਾਂ ਇਹ।
सारे शॉर्ट्स अभी तक तो कैमरे में ही है। Where's पापा?
ਸੋ ਨਾਪਰੀ ਦਾ ਫੇਵਰੇਟ ਸੈਟਅਪ ਲੱਗ ਰਿਹਾ ਹੁਣ ਤੇ ਉਹਦੇ ਵਿੱਚ ਕਹਿੰਦੇ ਸੌਣਾ ਜ਼ਰੂਰੀ ਹੈ। ਅੱਜ ਨੀਂਦ ਨਹੀਂ ਕੱਢ ਰਿਹਾ ਇਹ।
बस हो जाएगा पाँच मिनट मैं लूंगी आपके, पर इसकी फोटो फिर बहुत प्यारी आएंगी।
ਸੋ ਹੁਣ ਨਾਪ੍ਰੀਤ ਕਰਾਊਗੀ ਸ਼ੂਟ।
ऐसे आप आ जाओ।
ਲੋ ਜੀ, ਬੇਬੀ ਦਾ ਸ਼ੂਟ ਕਰਾ ਕੇ ਆਪਾਂ ਆ ਗਏ ਘਰੇ। ਰਿਜ਼ਲਟ ਕੀ ਆਉਂਦਾ ਉਹ ਆਪਾਂ ਤੁਹਾਨੂੰ ਹੌਲੀ ਹੌਲੀ ਆਪਾਂ ਪੋਸਟ ਜਿੱਦਾਂ ਕਰਾਂਗੇ, ਤੁਹਾਨੂੰ ਦਿਖ ਜੂਗਾ। ਤੇ ਕਾਕਾ ਸਾਡਾ ਥੱਕ ਗਿਆ ਅੱਜ, ਕਾਕਾ ਹੁਣ ਸੌਂ ਗਿਆ। ਬਾਏ ਬਾਏ ਕਰ ਦੋ ਜੀ, good night, good night. ਸੋ ਠੀਕ ਹੈ ਜੀ, ਅੱਜ ਦਾ ਬਲੌਗ ਕਰਦੇ ਹਾਂ ਇੱਥੇ ਐਂਡ। ਬਾਏ ਬਾਏ, ਰੱਬ ਰਾਖਾ।